ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੋ, ਭੈਣੋ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਛੋਟੇ ਵੀਰ, ਛੋਟੀਆਂ ਭੈਣਾਂ, ਬੜੇ ਵੀਰ, ਬੜੀਆਂ ਭੈਣਾਂ, ਮਾਤਾਵਾਂ, ਸਾਡੇ ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਇੱਕ ਗੱਲ ਹੋਰ, ਆਪਾਂ ਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਆ, ਇਨਸਾਨ ਨੂੰ ਇਨਸਾਨ ਦੀ ਮਦਦ ਕਰਨੀ ਚਾਹੀਦੀ ਆ, ਪਰ ਫਸਟ ਤੌਰ 'ਤੇ ਆਪਾਂ ਨੂੰ ਇਹ ਲੈ ਕੇ ਚੱਲਣਾ ਚਾਹੀਦਾ ਵੀ ਆਪਾਂ ਨੂੰ ਸਿੱਖ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਸਾਡੀ ਕਮਿਊਨਿਟੀ ਸਿੱਖ ਹਰ ਜਗ੍ਹਾ ਪਹੁੰਚ ਜਾਂਦੇ ਆ ਹਰ ਕਿਸੇ ਦੀ ਮਦਦ ਲਈ, ਪਰ ਸਿੱਖਾਂ ਲਈ ਕੋਈ ਕਿਤੇ ਨਹੀਂ ਪਹੁੰਚਦਾ। ਜੇ ਕਿਤੇ ਪਹੁੰਚਿਆ ਹੋਏ ਤਾਂ ਮੈਸੇਜ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੋ, ਵੀ ਮੈਂ ਉਹ ਬੰਦਿਆਂ ਦਾ ਧੰਨ ਦਿਲੋਂ ਧੰਨਵਾਦੀ ਹੋਵਾਂਗਾ ਵੀ ਚਲੋ ਕਿਸੇ ਨੇ ਤਾਂ ਮੁੱਲ ਮੋੜਿਆ ਸਾਡਾ ਕੁਰਬਾਨੀਆਂ ਦਾ। ਤੇ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਇਹਨਾਂ ਨੇ ਕਿਹਾ ਸੀ ਬੀਬੀ ਨੂੰ, ਵਿਚਾਰੀ ਨੂੰ, ਪਿਓ ਨੂੰ, ਲੜਕੀ ਨੂੰ, ਆਪਣੀ ਭੈਣ ਨੂੰ, ਵੀ ਇਹ ਕੜਾ ਪਾ ਕੇ ਜਾਂ ਕਿਰਪਾਨ ਪਾ ਕੇ ਅੰਦਰ ਪੇਪਰ ਨਹੀਂ ਦੇ ਸਕਦੀ। ਹੁਣ ਕਹਿੰਦੇ ਕੋਈ ਗੱਲ ਨਹੀਂ ਹੈਗੀ ਜੀ, ਸਾਤੋਂ ਐ ਪਤਾ ਨਹੀਂ ਗਲਤੀ ਹੋ ਗਈ ਕਿਵੇਂ ਤਾਂ ਮਤਲਬ ਵੀ ਠੀਕ ਆ, ਪੇਪਰ ਦੇ ਸਕਦੇ ਨੇ ਸਿੱਖ ਬੱਚੇ ਹੁਣ। ਗੱਲ ਇਹ ਆ ਵੀ ਇਹ ਹਰੇਕ ਸਾਲ ਕਿਉਂ ਮਸਲਾ ਚੱਕਿਆ ਜਾਂਦਾ? ਜਾਣ ਜਾਣ ਕੇ ਪੰਗੇ ਲੈਂਦੇ ਨੇ, ਜਾਣ ਜਾਣ ਕੇ ਪੰਗੇ ਲੈਂਦੇ ਨੇ ਸਿੱਖਾਂ ਨੂੰ ਵੀ ਉਕਸਾਉਣਾ ਚਾਹੁੰਦੇ ਨੇ ਜਾਂ ਇਹ ਕੁਛ ਸਿੱਖਾਂ ਤੋਂ ਐਸਾ ਕਰਾਉਣਾ ਚਾਹੁੰਦੇ ਨੇ ਵੀ ਜਿਹਦੇ ਨਾਲ, ਕਿਉਂਕਿ ਹੁਣ ਇਹਨਾਂ ਦਾ ਬਾਹਰ ਪੱਲੜਾ ਬਹੁਤ ਕਮਜ਼ੋਰ ਹੋਇਆ ਹੋਇਆ। ਇਹਨਾਂ ਨੂੰ ਐਂ ਆ ਵੀ ਸਿੱਖ ਕੁਛ ਐਸਾ ਕਰ ਦੇਣ ਜਿੱਥੋਂ ਸਾਨੂੰ ਮੌਕਾ ਮਿਲ ਜਾਵੇ ਸਿੱਖਾਂ ਦੀ ਨਸਲ ਕੁਸ਼ੀ ਕਰਨ ਦਾ, ਮਿੰਟੋ ਮਿੰਟੀ ਨੈੱਟ ਬੰਦ ਕਰਨ ਦਾ, ਮਿੰਟੋ ਮਿੰਟੀ ਕਰਫਿਊ ਲਾਉਣ ਦਾ, ਮਿੰਟੋ ਮਿੰਟੀ ਐਨਕਾਊਂਟਰ ਤਾਂ ਹੁਣ ਵੀ ਕਰੀ ਜਾਂਦੇ ਨੇ, ਨਜਾਇਜ਼ ਗਰੀਬਾਂ ਦੇ ਮੁੰਡੇ ਸਿੱਖਾਂ ਦੇ ਮਾਰੀ ਜਾਂਦੇ ਨੇ। ਇਹ ਇਹ ਇਹਨਾਂ ਦੇ ਨੂੰ ਇੱਕ ਦਿਨ ਜਵਾਬ ਦੇਣਾ ਪੈਣਾ, ਕਿਉਂਕਿ ਜਿਹੜੀ ਉਹ ਟਰੰਪ ਦੀ ਚਿੱਠੀ ਆ ਨਾ, ਉਹ ਚਿੱਠੀ ਨਹੀਂ ਹੈਗੀ ਮੇਰੇ ਹਿਸਾਬ ਨਾਲ ਤਾਂ, ਉਹ ਇਹਨਾਂ ਦੇ ਵਾਰੰਟ ਨੇ। ਦੇਖੋ, ਆਪਣਾ ਤਾਂ ਕੋਈ ਇਹਨਾਂ ਨਾਲ ਲਿੰਕ ਵੀ ਹੈ ਨਹੀਂ, ਪਰ ਸਿੱਖ ਭਾਈ ਸਾਰੇ ਆਪਣੇ ਕਮਿਊਨਿਟੀ ਜੋ ਵੀ ਸਿੱਖ ਭਾਈਚਾਰੇ ਨਾਲ ਆਪਣਾ ਸੰਬੰਧਿਤ ਹੁੰਦਾ ਵਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੋਇਆ ਵੀ ਇਹ ਸਾ ਖਾਲਸਾ ਮੇਰਾ ਰੂਪ ਹੈ ਖਾਸ, ਵੀ ਇਨ ਪੁੱਤਰੋਂ ਕੇ ਸ਼ੀਸ਼ ਕੇ ਚਾਰ ਬਾਰ ਦੀ ਕੁਛ ਚਾਰ ਇਸ ਤਰ੍ਹਾਂ ਤੁਕ ਕਹਿੰਦੇ ਨੇ ਉਹ ਗੱਲ, ਸੌਰੀ ਜੇ ਮੇਰੇ ਤੋਂ ਕੁਛ ਗਲਤ ਕਿਹਾ ਗਿਆ ਹੋਵੇ। ਵੀ ਉਹਨਾਂ ਨੇ ਕਿਹਾ ਹੈਗਾ ਵੀ ਇਹੀ ਮੇਰਾ ਸਾਰਾ ਪਰਿਵਾਰ ਸੀ, ਇਹੀ ਮੇਰੇ ਪੁੱਤਰ ਨੇ ਤੇ ਆਪਾਂ ਇੱਕ ਫੈਮਿਲੀ ਹਾਂ। ਜਿਹੜਾ ਨਾ ਨੂੰ ਊਚ ਨੀਚ ਦੀਆਂ ਗੱਲਾਂ ਕਰਦਾ ਜਾਂ ਬੜੀ ਜਾਤ ਆ ਜਾਂ ਛੋਟੀ ਜਾਤ ਆ ਜਾਂ ਮਜ਼੍ਹਬੀ ਸਿੱਖ ਹੈ, ਰਵਿਦਾਸੀਆ ਸਿੱਖ ਹੈ, ਜੱਟ ਸਿੱਖ ਆ, ਇਹ ਸਭ ਫੁੱਦੂ ਗੱਲਾਂ ਨੇ, ਬ੍ਰਾਹਮਣ ਨੇ ਆਪਣੇ ਵਿੱਚ ਵਾੜਤੀਆਂ ਇਹ ਗੱਲਾਂ। ਪਹਿਲਾਂ ਤਾਂ ਇਹ ਗੱਲਾਂ ਨੂੰ ਕੱਢੋ। ਮੰਨ ਲਓ ਵੀ ਸਾਰੇ ਸਿੱਖ ਜਿਹੜੇ ਨੇ ਹੁਣ ਇੰਨਾ ਕੁ ਜ਼ਿਆਦਾ ਦੁਖੀ ਹੋਏ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਬਦਲਾਅ ਚਾਹੀਦਾ। ਬਦਲਾਅ ਕਿਹੋ ਜਿਹਾ ਚਾਹੀਦਾ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਬਦਲਾਅ ਚਾਹੀਦਾ।
ਹੁਣ ਜੇ ਮੰਨ ਲਓ ਵੀ ਉੱਦਾਂ ਦਾ ਰਾਜ ਆ ਜਾਂਦਾ ਵਾ, ਕੀ ਅਸੀਂ ਉਹ ਰਾਜ ਨੂੰ ਕਬੂਲਣ ਲਈ ਤਿਆਰ ਹਾਂ? ਕੀ ਅਸੀਂ ਜਾਤ ਪਾਤ ਨੂੰ ਕਬੂਲਣ ਲਈ ਤਿਆਰ ਹਾਂ, ਛੱਡਣ ਲਈ ਤਿਆਰ ਹਾਂ? ਸੋਰੀ, ਛੱਡਣ ਨੂੰ ਕਹਿਣਾ ਸੀ। ਜਿਵੇਂ ਹੁਣ ਆਹ ਮਸਲਾ ਹੋਇਆ, ਇਹਨਾਂ ਨੇ ਕੜੇ ਵਾਲੀ ਗੱਲ ਕਰਤੀ ਅਤੇ ਇਹਨਾਂ ਨੇ ਹੁਣ ਕਹਿੰਦੇ ਵੀ ਦੇ ਦਿਓ। ਮਤਲਬ ਜਿਹੜੇ ਬੰਦੇ ਨੇ ਉਹ ਔਡਰ ਪਾਸ ਕੀਤਾ ਸੀ, ਕੀ ਉਹਨੂੰ ਪਤਾ ਨਹੀਂ ਸੀ ਵੀ ਇਹ ਗੱਲ ਮਸਲਾ ਬਣੂਗਾ? ਪਤਾ ਹੋਣਾ ਉਹਨੂੰ। ਇਹ ਗੱਲ ਤਾਂ ਕੋਈ ਐ ਮਤਲਬ ਕੋਈ ਫੁੱਦੂ ਭੜਾਕ ਬੰਦੇ ਨੇ ਤਾਂ ਉੱਠ ਕੇ ਬਣਾਤੀ ਨਹੀਂ ਹੋਣੀ ਗੱਲ ਇਹ। ਕੋਈ ਤਾਂ ਕਾਨੂੰਨ ਦੀ ਤਾਂ ਨੌਲੇਜ ਹੋਊਗੀ ਨਾ ਉਹਨੂੰ। ਜਾਂ ਤਾਂ ਫਿਰ ਇੱਥੇ ਗੱਲ ਇਹ ਆ ਵੀ ਜਾਂ ਤਾਂ ਉਹ ਸੰਵਿਧਾਨ ਨੂੰ ਨਹੀਂ ਮੰਨਦਾ ਬੰਦਾ। ਜੇ ਉਹ ਸੰਵਿਧਾਨ ਨੂੰ ਮੰਨਦਾ ਵਾ ਤਾਂ ਉਹਨੇ ਹੁਣ ਆਹ ਜਾਣੀ ਪ੍ਰੈਸ਼ਰ ਪਏ ਤੇ ਉਹ ਚੀਜ਼ ਕਾਨੂੰਨ ਇਹਨਾਂ ਨੇ ਬਦਲ ਲਿਆ। ਇਹਨਾਂ ਨੇ ਆਪਣਾ ਸਿਸਟਮ ਹੀ ਕੁਛ ਹੋਰ, ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਆਰ ਐਸ ਐਸ ਵਾਲੇ, ਇਹ ਆਰ ਐਸ ਐਸ ਦੀ ਨੀਤੀ ਹੈ, ਉਹ ਚਾਹੁੰਦੇ ਨੇ ਇਹ। ਰਾਮਦੇਵ ਵੀ ਆਰ ਐਸ ਐਸ ਦਾ ਹੀ ਬੰਦਾ ਵਾ। ਉਹਨੇ ਇੱਕ ਵਾਰੀ ਕਿਹਾ ਸੀ ਵੀ ਆ ਸਿੱਖ ਅਤੇ ਸੱਪ, ਸਿੱਖ ਸੱਪ ਬਰਾਬਰ ਨੇ, ਵੀ ਸੱਪ ਅਤੇ ਸਿੱਖ 'ਤੇ ਜੋ ਯਕੀਨ ਨਹੀਂ ਕਰ ਰਿਹਾ ਜਾ ਸਕਦਾ। ਉਹਨੂੰ ਪੁੱਛੇ ਵੀ ਕਿਉਂ ਨਹੀਂ ਕਰਿਆ ਜਾ ਸਕਦਾ ਬਈ? ਕਿਉਂ ਅਸੀਂ ਹਿੰਦੂਆਂ, ਸਾਡੇ ਬਜ਼ੁਰਗਾਂ ਨੇ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਜਿਹੜਾ ਬਚਾ ਲਿਆ, ਉਹਨਾਂ ਕਰਕੇ ਨਹੀਂ ਯਕੀਨ ਕਰਿਆ ਜਾ ਸਕਦਾ? ਉਹਨੂੰ ਉਦੋਂ ਹੀ ਕਿਸੇ ਨੇ ਸਵਾਲ ਨਹੀਂ ਕਰਿਆ ਉੱਠ ਕੇ। ਇਹ ਸਵਾਲ ਹੋਣਗੇ ਪਰ ਕਦੇ ਆਹਮੋ ਸਾਹਮਣੇ ਹੋਣਗੇ, ਨਾਲੇ ਫੇਰ ਫਿਰ ਜਵਾਬ ਦੇਣੇ ਇਹਨਾਂ ਨੂੰ ਔਖੇ ਬੜੇ ਲੱਗਣੇ ਆ ਮੇਰੇ ਹਿਸਾਬ ਨਾਲ ਤਾਂ। ਇਹਨਾਂ ਨੂੰ ਤਾਂ ਹੁਣੇ ਹੀ ਔਖੇ ਲੱਗੇ ਪਏ ਆ ਬਹੁਤ। ਹੁਣ ਤੁਸੀਂ ਇਹ ਦੇਖੋ ਵੀ ਚੱਲ ਉਹਨਾਂ ਨੇ ਇਹ ਕਰ ਲਈ, ਜਿਹੜੀ ਹੁਣ ਐਂਟੀ ਸਿੱਖ ਇੱਕ ਪੜ੍ਹਾਈ ਜਿਹੜੀ ਕਰਾਈ ਜਾ ਰਹੀ ਆ, ਐਂਟੀ ਸਿੱਖ ਸਿੱਖੀ 'ਤੇ ਪੜ੍ਹਾਈ ਜਾ ਰਹੀ ਆ, ਜਿਹੜਾ ਮਤਲਬ ਬਾਬਾ ਨਾਨਕ ਨੇ ਕਿਹਾ ਸੀਗਾ ਵੀ ਮੂਰਤੀ ਪੂਜਾ ਨਹੀਂ ਕਰਨੀ, ਇਹਨਾਂ ਨੇ ਉਹ ਮੂਰਤੀ ਪੂਜਾ ਵਾਲਾ ਮੇਰੇ ਹਿਸਾਬ ਨਾਲ ਮੈਂ ਸ਼ਰਤ ਲਾ ਕੇ ਕਹਿੰਦਾ ਇਹ ਲਾਈਨ ਹੀ ਕੱਟਤੀ ਹੋਣੀ ਆ। ਅਤੇ ਇੱਕ ਗੱਲ ਹੋਰ ਆ, ਜਿਵੇਂ ਉਹ ਕਹਿੰਦੇ ਨੇ ਵੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੇ, ਮੈਂ ਕਿਸੇ ਦੀ ਬੰਦੇ ਦੀ ਵੀਡੀਓ ਦੇਖਦਾ ਸੀ, ਬਹੁਤ ਉਹ ਵੀ ਇਤਿਹਾਸ ਦੇ ਜਾਣਕਾਰ ਨੇ, ਉਹਨਾਂ ਨੇ ਕਿਹਾ ਵੀ ਦਿੱਲੀ ਦੇ ਵਿੱਚ ਮੈਨੂੰ ਇਹ ਚੀਜ਼ ਹੀ ਨਹੀਂ ਲੱਭੀ ਕਿਤੇ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨੇ ਉਹਨਾਂ ਨੇ ਹਿੰਦੂਆਂ ਦੇ ਲਈ ਬਲੀਦਾਨ ਦਿੱਤਾ, ਵੀ ਉਹਨਾਂ ਨੇ ਸ਼ਹਾਦਤ ਦਿੱਤੀ। ਉਹ ਚੀਜ਼ ਨੂੰ ਐਕਸੈਪਟ ਹੀ ਨਹੀਂ, ਉੱਥੇ ਕਿਤੇ ਵੀ ਲਿਖਿਆ ਹੀ ਨਹੀਂ ਉੱਥੇ, ਉਹਨਾਂ ਨੇ ਗੱਲ ਹੀ ਹੋਰ ਬਦਲਤੀ। ਉਹ ਤਾਂ ਕਹਿੰਦੇ ਔਰੰਗਜ਼ੇਬ ਸਾਡਾ ਭਾਈ ਬੰਧੂ ਸੀ, ਸਾਡੇ ਨਾਲ ਉਹ ਇਹਨਾਂ ਦੇ ਇੱਕ ਉਪਨਿਸ਼ਬਦ ਦੇ ਵਿੱਚ ਜਿਹੜਾ ਇਹਨਾਂ ਦਾ ਵੇਦ ਵੇਦ ਪੁਰਾਣਾਂ ਤੋਂ ਥੱਲੇ ਆਉਂਦਾ ਇੱਕ ਪੁਰਾਣ ਆ ਸ਼ਾਇਦ ਉਹ, ਹਾਂ ਮੇਰੇ ਖਿਆਲ 'ਚ ਉਪਨਿਸ਼ਬਦ ਉਹਨੂੰ ਕਹਿੰਦੇ ਨੇ। ਉਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ ਵੀ ਅਕਬਰ ਤਾਂ ਸਾਡਾ ਭਾਈ ਸੀ ਪਿਛਲੇ ਜਨਮ 'ਚ, ਇਹ ਦੁੱਧ ਦੇ ਵਿੱਚ ਗਾਂ ਦਾ ਮਾਲ ਪੀ ਗਿਆ ਸੀਗਾ, ਕਹਿੰਦੇ ਇਸ ਲਈ ਇਹ ਹੁਣ ਮੁਸਲਮਾਨ ਪੈਦਾ ਹੋਇਆ ਹੋਇਆ, ਨਹੀਂ ਨਹੀਂ ਤਾਂ ਇਹਨੇ ਕਹਿੰਦੇ ਪੰਡਤ ਹੀ ਰਹਿਣਾ ਸੀ। ਐਡੀਆਂ ਫੁੱਦੂ ਗੱਲਾਂ ਕਰਦੇ ਨੇ ਨਾ ਯਾਰ, ਇਤਿਹਾਸ ਪੜ੍ਹ ਪੜ੍ਹ ਕੇ ਮੈਨੂੰ ਇੱਕ ਤਾਂ ਹਾਸਾ ਵੀ ਆਉਂਦਾ ਵੀ ਅੰਗਰੇਜ਼ਾਂ ਦਾ ਕੀ ਹਾਲ ਹੋਇਆ, ਕੀ ਸੋਚਦੇ ਹੋਣੇ ਯਾਰ ਉਹ ਇਹਨਾਂ ਬਾਰੇ ਵੀ ਇਹ ਕਿਹੋ ਜਿਹੇ ਲੋਕ ਨੇ।
ਫਿਰ ਵੀ ਉਹਨਾਂ ਨੇ ਸੋਚਿਆ ਹੋਣਾ ਵੀ ਚੱਲ ਹੁਣ ਉੱਨੀ ਸੌ ਸੰਤਾਲੀ ਤੋਂ ਬਾਅਦ ਕੀ ਪਤਾ ਇਹਨਾਂ ਨੂੰ ਸੁਧਾਰ ਆ ਜੂ, ਪਰ ਨਹੀਂ, ਹੁਣ ਸੁਧਾਰ ਨਹੀਂ ਆਉਂਦਾ। ਹੁਣ ਬਾਹਰਲੇ ਦੇਸ਼ਾਂ 'ਚ ਵੀ ਇਹਨਾਂ ਨੂੰ ਨਫ਼ਰਤ ਕਰਦੇ ਨੇ ਅਗਲੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਜਾ ਕੇ ਵੀ ਇਹ ਸੁਧਰ ਨਹੀਂ ਨਾ ਰਹੇ। ਉਹੀ ਹਰਕਤਾਂ ਉੱਥੇ ਨੇ ਜਿਹੜੀਆਂ ਇੱਥੇ ਕਰਦੇ ਹੁੰਦੇ ਸੀ। ਜੇ ਸਿੱਖਾਂ ਨੇ ਹੁਣ ਆਪਾਂ ਵਾਰ ਵਾਰ ਇਹਨਾਂ ਨੂੰ ਇਹ ਜਤਾਈਏ ਵੀ ਸਾਡਾ ਕੜਾ ਤੁਸੀਂ ਲਾਹ ਤਾ, ਵੀ ਸਿੱਖ ਕਿਰਪਾਨ ਲਹਾ ਤੀ ਕੁੜੀ ਦੀ ਸਾਡੀ, ਵੀ ਭਾਈ ਇਹ ਕਿਰਪਾਨ ਨੇ ਤਾਂ ਤੁਹਾਡੀਆਂ ਇੱਜ਼ਤਾਂ ਬਚਾਈਆਂ ਸੀ, ਕੀ ਹੁਣ ਵਾਰ ਵਾਰ ਅਸੀਂ ਇਹੀ ਗੱਲ ਕਹਿਣ ਜੋਗੇ ਰਹਿ ਗਏ ਇਹਨਾਂ ਨੂੰ, ਇਹ ਜਤਾਉਣ ਜੋਗੇ ਰਹਿ ਗਏ ਵਾਰ ਵਾਰ? ਇਹਨਾਂ ਨੂੰ ਯਾਦ ਨਹੀਂ, ਸਾਡੇ ਯਾਦ ਕਰਾਏ ਤੇ ਯਾਦ ਆਊ। ਜੇ ਇਹੀ ਸਿਸਟਮ ਆ ਫਿਰ ਤਾਂ ਯਾਰ ਕੋਈ ਹੱਲ ਨਹੀਂ ਹੈਗਾ, ਫਿਰ ਤਾਂ ਕੋਈ ਜੀਣ ਦਾ ਧਿਰਗ ਹੀ ਨਹੀਂ ਹੈਗਾ। ਜਿਹੜੇ ਵੱਡੇ ਵੱਡੇ ਜਥੇਬੰਦੀਆਂ ਵਾਲੇ ਫਿਰਦੇ ਨੇ, ਆਹ ਲਾ ਇਕਬਾਲ ਸਿੰਘ ਲਾਲਪੁਰੇ ਵਰਗੇ, ਇਹਨਾਂ ਦੇ ਪਹਿਲਾਂ ਤਾਂ ਫੜ ਕੇ ਰਗੜੇ ਮਾਰੇ ਵੀ ਆ ਯਾਰ ਤੂੰ ਹਰਕਤਾਂ ਕਿਹੜੀਆਂ ਕਰਦਾ ਪੱਗ ਬੰਨ੍ਹ ਕੇ, ਗੱਲਾਂ ਇਹਦੀ ਗੱਲ ਸਾਰੀ ਆਰ ਐਸ ਐਸ ਦੇ ਹਿਸਾਬ ਨਾਲ ਹੁੰਦੀ ਹੈ। ਇੱਕ ਵੀ ਗੱਲ ਦੇ ਸ਼ਬਦ ਤੁਸੀਂ ਨਾ ਚੰਗੀ ਤਰ੍ਹਾਂ ਨੋਟ ਕਰ ਲਓ, ਇਹਦੀਆਂ ਗੱਲਾਂ ਦੇ ਮਤਲਬ ਕੀ ਨਿਕਲਦੇ ਹੁੰਦੇ ਆ, ਸਾਰੇ ਸੂਟ ਕਰਦੇ ਆ ਯਾਰ ਅਗਲੇ ਨੂੰ। ਇਹ ਜਾਅਲੀ ਸਿੱਖ ਨੇ ਇਹੋ ਜਿਹੇ, ਇਹ ਸਿੱਖ ਨਹੀਂ ਹੁਣ ਮੈਂ ਇਹਨਾਂ ਨੂੰ ਸਿੱਖ ਨਹੀਂ ਮੰਨਦਾ, ਇਹ ਸਿੱਖ ਹੋ ਹੀ ਨਹੀਂ ਸਕਦੇ ਯਾਰ। ਜਿਹੜੇ ਸਿੱਖ ਵਿਚਾਰਧਾਰਾ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਉਲਟ ਚੱਲ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦੇ ਉਲਟ ਚੱਲ ਰਹੇ ਨੇ, ਉਹ ਸਿੱਖ ਕਿੱਥੋਂ ਹੋ ਸਕਦੇ ਨੇ? ਉਹ ਸਿੱਖ ਨਹੀਂ ਹੋ ਸਕਦੇ। ਹੁਣ ਅਸੀਂ ਵਾਰ ਵਾਰ ਇਹ ਤਾਂ ਜਤਾ ਨਹੀਂ ਸਕਦੇ ਨਾ ਵੀ ਤੁਹਾਡੀਆਂ ਇੱਜ਼ਤਾਂ ਬਚਾਈਆਂ ਬਾਈ, ਤੁਹਾਡਾ ਧਰਮ ਬਚਾਇਆ ਬਾਈ, ਸਾਡਾ ਗੁਰੂਆਂ ਨੇ ਤੁਹਾਡੇ ਪਿੱਛੇ ਸ਼ਹਾਦਤ ਦੇ ਦਿੱਤੀ। ਯਾਰ ਇਹ ਤਾਂ ਫਿਰ ਗੱਲ ਨਹੀਂ ਨਾ ਬਣ ਰਹੀ ਫਿਰ। ਇਹ ਇਹ ਗੱਲ ਥੋੜ੍ਹੀ ਹੁੰਦੀ ਹੈ ਯਾਰ, ਵਾਰ ਵਾਰ ਅਸੀਂ ਹਰ ਇੱਕ ਸਾਲ ਛੇ ਮਹੀਨੇ ਬਾਅਦ 'ਚ ਕਦੇ ਹਿਮਾਚਲ ਦੇ ਵਿੱਚ ਝੰਡੇ ਲਾਹ ਦਿੱਤੇ ਜਾਂਦੇ ਆ, ਸਾਡੇ ਖਾਲਸਾ ਦੇ ਪੈਰਾਂ ਵਿੱਚ ਰੋਲੇ ਜਾਂਦੇ ਨੇ, ਕਦੇ ਸਾਡੇ ਸ਼ਹੀਦਾਂ ਦੀਆਂ ਫੋਟੋਆਂ ਪਾੜੀਆਂ ਜਾਂਦੀਆਂ ਨੇ, ਕਦੇ ਸਾਡੇ ਬੱਚਿਆਂ ਤੋਂ ਕੜਾ ਲਹਾ ਲਿਆ, ਕਦੇ ਕਿਰਪਾਨ ਲਹਾ ਲਈ। ਯਾਰ ਇਹ ਕਦੋਂ ਤੱਕ ਚੱਲੂਗਾ? ਇਹੋ ਜਿਹੇ ਬੇਸ਼ਰਮ ਉਹ ਨੇ ਜਿਹੜੇ ਵੱਡੇ ਵੱਡੇ ਜਥੇਬੰਦੀਆਂ ਵਾਲੇ ਨੇ, ਉਹਨਾਂ ਨੂੰ ਕਹਿਣ ਭਾਈ ਜਿਹੜਾ ਬੰਦਾ ਨੇ ਇਹ ਕਾਨੂੰਨ ਬਣਾਇਆ ਉਹ ਸਾਹਮਣੇ ਕਰੋ, ਉਹਨੂੰ ਸਜ਼ਾ ਦਿਓ, ਇੱਕ ਨੂੰ ਸਜ਼ਾ ਮਿਲੂ ਨਾ ਫਿਰ ਗੱਲਬਾਤ ਲੋਟ ਆਊ। ਜਾਂ ਇੱਕ ਇੱਕ ਅੱਧਾ ਟੰਗਿਆ ਹੋਵੇ ਇਹੋ ਜਿਹਾ ਜਿਹਨੇ ਕਾਨੂੰਨ ਬਦਲਾਅ ਕੀਤਾ, ਪਰ ਉਹਨੂੰ ਤਾਂ ਇਹ ਮੂਹਰੇ ਹੀ ਨਹੀਂ ਕਰਦੇ, ਗੱਲ ਘੁਮਾਉਂਦੇ ਕਹਿਣਗੇ ਜੀ ਕ ਪਹਿਲਾਂ ਕਹਿਣਗੇ ਯੂਨੀਵਰਸਿਟੀ ਕਰਿਆ, ਯੂਨੀਵਰਸਿਟੀ ਜਾ ਕੇ ਪਤਾ ਕਰੋਗੇ, ਉਹਨੇ ਕਹਿਣਾ ਜੀ ਇਹ ਤਾਂ ਅਦਾਲਤ ਬੰਨੀਓ ਹੋਇਆ ਹੋਇਆ, ਅਦਾਲਤ ਬੰਨੀਓ ਕਹੋਗੇ, ਉਹਨੇ ਕਹਿਣਾ ਜੀ ਇਹ ਤਾਂ ਸੁਪਰੀਮ ਕੋਰਟੋਂ ਹੋਇਆ ਹੋਇਆ, ਸੁਪਰੀਮ ਕੋਰਟੋਂ ਕਹੋਗੇ, ਉਹਨੇ ਕਹਿਣਾ ਜੀ ਇਹ ਤਾਂ ਸਰਕਾਰ ਬੰਨੀਓ ਬਿੱਲ ਪਾਸ ਹੋਇਆ ਹੋਇਆ। ਕੀ ਕਰੋਗੇ ਯਾਰ? ਕਿੱਥੇ ਕਿੱਥੇ ਭੱਜੋਗੇ, ਕਿਹੜੇ ਕਿਹੜੇ ਧਰਨੇ ਲਾਓਗੇ? ਇੱਕ ਛੋਟੀ ਜਿਹੀ ਚੀਜ਼ ਨੂੰ ਨਾ ਇਹਨਾਂ ਨੇ ਮਸਲੇ ਬਣਾ ਤਾ ਸੁਧਾਰਨ ਲਈ। ਜੇ ਉਹਦਾ ਤੁਸੀਂ ਸੁਧਾਰ ਕਰਨ ਤੁਰੋਗੇ, ਜੇ ਜਵਾਨ ਜਵਾਨੀ 'ਚ ਤੁਰੋਗੇ ਨਾ ਤਾਂ ਬੁਢਾਪਾ ਹੋ ਜੂ। ਇੱਦਾਂ ਸਿਸਟਮ, ਇੱਦਾਂ ਦੇਸ਼ ਨਹੀਂ ਚੱਲਦੇ ਹੁੰਦੇ। ਤਾਂ ਹੀ ਤਾਂ ਆਪਣੇ ਦੇਸ਼ ਦਾ ਅੱਜ ਹਾਲਾਤ ਆਹ ਹੋਏ ਪਏ ਨੇ। ਟਰੰਪ ਨੇ ਪੱਚੀ ਵਾਰ ਕਹਿ ਤਾ ਵੀ ਮੈਂ ਓਕੇ ਆ, ਸੀਜ਼ ਫਾਇਰ ਮੈਂ ਕਰਿਆ, ਔਰ ਇਹ ਸ਼ਰੇਆਮ ਝੂਠ ਬੋਲੀ ਜਾਂਦੇ ਨੇ, ਅਸੀਂ ਜੀ ਮੈਂ ਕਰਿਆ, ਤੋਂ ਮੋਦੀ ਕਹਿੰਦਾ ਲੈ।
ਉਹਨਾਂ ਦੇ ਸਾਹਮਣੇ ਅਕਾਊਂਟੇਬਲ ਕਰੋ ਨਾ, ਟਵੀਟ ਕਰ ਦਿਓ ਅਗਲੇ ਨੂੰ, ਭਾਈ ਤੂੰ ਕਿਵੇਂ ਕਹਿ ਰਿਹਾ ਵਾ, ਅਸੀਂ ਤਾਂ ਕਰਿਆ ਵਾ, ਝੂਠ ਕਿਉਂ ਬੋਲਦਾ? ਝੂਠ ਇਹ ਬੋਲ ਰਹੇ ਨੇ ਕਿਉਂਕਿ ਉਹਦੇ ਸਾਹਮਣੇ ਤਾਂ ਜਾ ਕੇ ਬੀਗੀ ਬਿੱਲੀ ਅਗਲੇ ਨੇ ਕਿਹਾ ਜੀ ਮੈਨੂੰ ਮਿਲ ਕੇ ਨਹੀਂ, ਮਿਲ ਕੇ ਵੀ ਨਹੀਂ ਆਇਆ ਉਹਨੂੰ ਜਦ ਇਹ ਗਿਆ ਸੀਗਾ ਉੱਥੇ ਜੀ ਸੈਵਨ 'ਚ। ਸੱਚਾ ਸੀ, ਮਿਲ ਕੇ ਆਉਂਦਾ ਫਿਰ ਉਦੋਂ ਕਹਿੰਦਾ ਉਹਦੇ ਮੂਹਰੇ ਆ ਕੇ ਵੀ ਭਾਈ ਤੂੰ ਕਿਉਂ ਕਹਿ ਰਿਹਾ ਵਾ, ਆਹ ਰੋਕਿਆ ਤਾਂ ਸੀਜ਼ ਫਾਇਰ ਤਾਂ ਅਸੀਂ ਕਰਿਆ ਵਾ, ਉੱਥੇ ਮੀਡੀਆ ਸਾਹਮਣੇ ਕਹਿ ਦਿੰਦਾ। ਪਰ ਗੱਲਾਂ ਕੁਝ ਹੋਰ ਨੇ ਜੋ ਆਪਾਂ ਨੂੰ ਹੁਣ ਨਹੀਂ ਪਤਾ ਹੈਗੀਆਂ ਐਡੀਆਂ, ਪਰ ਇਹ ਗੱਲਾਂ ਜਿਹੜੀਆਂ ਮੈਂ ਕਹੀਆਂ ਨੇ ਤੁਹਾਨੂੰ ਵੀ ਵਾਰ-ਵਾਰ ਯਾਦ ਕਰਾਉਣਾ ਰਹੂ ਸਾਨੂੰ, ਵਾਰ-ਵਾਰ ਸਾਨੂੰ ਇਹਨਾਂ ਨੂੰ ਜਿਤਾਉਣਾ ਪਊ। ਇਹਨਾਂ ਨੂੰ ਪਤਾ ਨਹੀਂ, ਸਭ ਪਤਾ ਵਾ। ਇਹ ਅਗਲੇ ਸਾਨੂੰ ਜਾਣ ਕੇ ਜਲੀਲ ਕਰਦੇ ਨੇ, ਸਾਨੂੰ ਅਹਿਸਾਸ ਕਰਾਉਂਦੇ ਨੇ ਵੀ ਤੁਸੀਂ ਸੰਤਾਲੀ 'ਚ ਤੁਹਾਡੇ ਬਜ਼ੁਰਗਾਂ ਨੇ ਕਰੀ ਹੋਈ ਹੈ ਗਲਤੀ, ਹੁਣ ਸਜ਼ਾ ਭੁਗਤੋ। ਕਹਿੰਦੇ ਬੜਿਆਂ ਦੀਆਂ ਗਲਤੀਆਂ ਉਹਨਾਂ ਦੀਆਂ ਔਲਾਦਾਂ ਭੁਗਤਦੀਆਂ ਹੁੰਦੀਆਂ ਨੇ, ਅਤੇ ਸਾਡੀਆਂ ਬੜਿਆਂ ਬਜ਼ੁਰਗਾਂ ਦੀਆਂ ਗਲਤੀਆਂ ਹੁਣ ਅਸੀਂ ਭੁਗਤ ਰਹੇ ਹਾਂ। ਸੰਤਾਲੀ ਪਹਿਲਾਂ ਤਾਂ ਸੰਤਾਲੀ 'ਚ ਹੀ ਭੁਗਤ ਲਈਆਂ ਸੀ, ਦਸ ਲੱਖ ਬੰਦਾ ਮਰਵਾ ਲਿਆ ਪੰਜਾਬੀ। ਕੋਈ ਮਰਿਆ ਇੰਡੀਆ ਦਾ ਉਦੋਂ? ਭਾਰਤੀ ਮਰਿਆ ਉਦੋਂ ਕੋਈ? ਕੋਈ ਨਹੀਂ ਮਰਿਆ। ਕੋਈ ਬਿਹਾਰ ਦਾ, ਕੋਈ ਯੂਪੀ ਬਿਹਾਰ ਦਾ ਮਰਿਆ ਕੋਈ? ਕੋਈ ਨਹੀਂ ਮਰਿਆ। ਮਰੇ ਕੌਣ? ਪੰਜਾਬੀ। ਅਖੇ ਜੀ ਆਜ਼ਾਦੀ ਮਿਲ ਗਈ। ਕਾਹਦੀ ਆਜ਼ਾਦੀ ਯਾਰ? ਤੁਹਾਨੂੰ ਸ਼ਰਮ ਹੀ ਪਤਾ ਹੀ ਨਹੀਂ ਲੱਗਦਾ ਰਿਹਾ ਤੁਹਾਨੂੰ, ਅਗਲਿਆਂ ਨੇ ਗੁੰਮਰਾਹ ਕਰਿਆ ਪਿਆ ਸਾਰਾ ਕੁਛ ਹੀ, ਦਿਮਾਗ ਹੀ ਤੁਹਾਡੇ ਤਾਂ ਸੁੰਨ ਕਰੇ ਪਏ ਨੇ, ਐਂ ਜਿਵੇਂ ਉੱਪਰੋਂ ਸੂਰਜ ਨਹੀਂ ਘੁੱਟਾਂ ਭਰਦਾ ਹੁੰਦਾ ਐਂ ਦੀ ਸਟਰੋਅ ਲਾ ਕੇ, ਉੱਦਾਂ ਤੁਹਾਡੀ ਅਕਲ ਹੀ ਪੀ ਗਏ ਯਾਰ ਇਹ ਤਾਂ ਮੈਨੂੰ ਲੱਗਦਾ। ਚਲੋ ਕੋਈ ਵਾਧੀ ਘੱਟ ਗੱਲ ਕਹੀ ਹੋਈ ਤਾਂ ਮਾਫ ਕਰਿਓ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਕਮੈਂਟ ਵੀ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।